ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਤੁਸੀਂ ਸਾਰੇ? ਮੇਰਾ ਨਾਮ ਹੈ ਗੁਰਮੀਤ ਸਿੰਘ ਵਾ, ਪਿੰਡ ਆਪਣਾ ਧਧਾਣਾ ਹੈ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਅੱਜ 29 ਤਰੀਕ ਹੋਈ ਆ ਤੇ ਸ਼ਾਮ ਦਾ ਟਾਈਮ ਆ, 5:30 ਦਏ ਵੱਜ ਤੇ ਆਪਾਂ ਖੇਤ ਆਏ ਹੋਏ ਆ। ਆਹ ਜਿਹੜੀ ਤੁਸੀਂ ਦੇਖ ਸਕਦੇ ਹੋ ਆਪਣਾ ਖੇਤ, ਇਹ ਹਰਾ ਹੈ, ਬਾਸਮਤੀ ਵਾਲਾ ਖੇਤ ਵਾ ਇਹ। ਇਹ PB 1692 ਹੈ ਬਾਸਮਤੀ। ਇਹ ਤੁਸੀਂ ਦੇਖ ਰਹੇ ਹੋ ਕਿਹੋ ਜਿਹਾ ਨਾ ਰੰਗ ਬਦਲ ਗਿਆ, ਪਰ ਮੈਨੂੰ ਲੱਗਦਾ ਜੇ ਇੱਕ ਪਾਣੀ ਆਪਾਂ ਨੂੰ ਲਾ ਸਕਦੇ ਤਾਂ ਨਹੀਂ ਲਾ ਸਕਦੇ। ਬਾਕੀ ਤੁਸੀਂ ਦੇਖ ਲਓ, ਦਾਣੇ ਇਹਦੇ ਥੋੜ੍ਹੇ ਜਿਹੇ ਹਰੇ ਆ। ਆਹ ਵੇਖ ਲਓ, ਦਾਣੇ ਵਿੱਚ ਹਰੇ, ਬਾਅਦ ਨੂੰ ਹਲਦੀ ਰੋਟ ਪੈ ਜਾਣੀ ਮੀਂਹ ਦੇ ਕਰਕੇ। ਇਹ ਵੇਖ ਲਓ, ਆਹ ਵੇਖ ਲਓ, ਇਹਨੂੰ ਹਲਦੀ ਰੋਟ ਪੈ ਗਿਆ ਸੀ ਨਾਲੇ। ਬਾਕੀ ਦਾਣੇ, ਬਾਕੀ ਆ ਠੀਕ ਆ ਦਾਣੇ, ਪਰ ਇਹ ਅਜੇ ਵੇਖ ਲਓ ਥੱਲੇ ਆਪਾਂ ਇੱਕ ਪਾਣੀ ਆਪਾਂ ਲਾ ਸਕਦੇ ਹਾਂ, ਤੁਸੀਂ ਦੇਖ ਸਕਦੇ ਹੋ। ਇਹਦੇ ਦਾਣੇ ਵੇਖ ਲਓ, ਅਜੇ ਵੇਖ ਲਾ ਇਹਦੇ ਦਾਣੇ ਅਜੇ 60% ਅਜੇ ਪੱਕ ਜੇ ਆ ਥੱਲੋਂ ਤੇ ਬਾਕੀ ਆਏ ਵੇਖ ਲਾ 60%। ਤੇ ਯਾਰ ਤੁਸੀਂ ਆਪਾਂ ਨੂੰ ਦੱਸਿਓ, ਤੁਸੀਂ ਆਪਾਂ ਨੂੰ ਪਾਣੀ ਦਈਏ ਲਾ ਤੇ ਰਹਿਣ ਦਈਏ? ਬਾਕੀ ਤੁਸੀਂ ਦੇਖ ਹੀ ਰਹੇ ਬਾਸਮਤੀ। ਨਿਕਲੇ। ਤੁਹਾਨੂੰ ਆਪਾਂ ਦਿਖਾ ਹੀ ਰਹੇ ਹਾਂ, ਤੁਸੀਂ ਦੇਖ ਲਓ। ਇਹ ਹੈਗੀ 5 ਜੁਲਾਈ ਦੀ ਲੱਦੀ ਆਈ, 5 ਜੁਲਾਈ ਦੀ, ਤੇ ਅੱਜ ਤੇ 29 ਹੋਈ ਆ, ਤੇ ਤੁਹਾਨੂੰ ਪਤਾ ਹੀ ਅੱਜ ਤੇ ਅੱਜ 90 ਦਿਨਾਂ ਦਾ ਉੱਤੇ ਦੀ ਹੋਈ ਹੈ ਇਸ ਹਿਸਾਬ ਨਾਲ, ਜੁਲਾਈ, ਅਗਸਤ, ਸਤੰਬਰ, 85, 86 ਦਿਨਾਂ ਦੀ ਲਾ ਲਓ ਤੁਸੀਂ ਬਾਸਮਤੀ। ਦੇਖ ਲਓ। ਤੁਸੀਂ ਜ਼ਰੂਰ ਦੱਸੋ, ਜਿਹੜੇ ਆਪਣੇ ਵੀਰ ਨੇ ਲਾਈ ਹੋਊਗੀ ਨਾ, ਜੇ ਆਪਾਂ ਨੂੰ ਪਾਣੀ ਲਾ ਸਕਦੇ ਹਾਂ ਹੋਰ। ਇਹ ਤਾਂ 85, 86 ਦਿਨਾਂ ਦੀ ਹੋਈ ਆ ਇਹ। ਜੇ ਆਪਾਂ ਪਾਣੀ ਨੂੰ ਆਪਾਂ ਲਾ ਸਕਦੇ ਤਾਂ ਨਹੀਂ ਤੇ ਜ਼ਰੂਰ ਦੱਸਿਓ। ਬਾਕੀ ਆ ਵੇਖ ਲਾ ਜਿਹੜੇ ਦਾਣੇ ਇਹਦੇ ਹਰੇ ਆ, ਦੋਰਾ ਬਣ ਗਿਆ ਯਾਰ। ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ, ਵੇਖ ਲਓ।
ਓਕੇ। ਇਹ ਵੇਖ ਲਓ, ਆਹ ਵੀ ਨਾਲ। ਤੇ ਤੁਸੀਂ ਜ਼ਰੂਰ ਦੱਸਣਾ ਕਮੈਂਟ ਕਰਕੇ, ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਥੋੜ੍ਹਾ ਜਿਹਾ ਹਲਦੀ ਰੋਤ ਕਰਕੇ। ਇਹਦਾ ਮੈਨੂੰ ਲੱਗਦਾ ਮੁੱਲ ਹੀ ਆ ਥੋੜ੍ਹਾ ਘੱਟ ਜਾਣਾ ਨਾਲੇ। ਤਾਂ ਤੈਨੂੰ ਹਲਦੀ ਰੋਤ ਪੈ ਜਾਣਾ ਮੀਂਹ ਦੇ ਕਰਕੇ। ਆਹ ਵੇਖ ਲਓ, ਇਹ ਹੁਣ ਵੇਖ ਲਓ। ਪਿਆ ਸੀ, ਇਹਨੂੰ ਹਲਦੀ ਰੋਤ ਪਿਆ ਸੀ। ਤੇ ਬਾਕੀ ਠੀਕ ਵਾ। ਓਕੇ।